ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਜੌਬਸ ਐਂਡ ਕਰੀਅਰ ਤੇ। ਹਾਜ਼ਰ ਹਾਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਨਵਾਂ ਨੋਟੀਫਿਕੇਸ਼ਨ ਲੈ ਕੇ। ਅੱਜ ਦਾ ਜੋ ਨੋਟੀਫਿਕੇਸ਼ਨ ਹੈ ਜੀ, ਇਹਦੇ ਵਿੱਚ ਨਗਰ ਨਿਗਮ ਦੀ ਭਰਤੀ ਜਾਰੀ ਕੀਤੀ ਗਈ ਹੈ। ਬਾਰਾਂ ਸੌ ਦੇ ਲਗਭਗ ਪੋਸਟਾਂ ਜਾਰੀ ਕੀਤੀਆਂ ਗਈਆਂ, ਜੋ ਕਿ ਰੈਗੂਲਰ ਪੋਸਟਾਂ ਜੀ, ਪੰਜਾਬ ਦੀਆਂ ਪੋਸਟਾਂ। ਬਹੁਤ ਵਧੀਆ ਮੌਕਾ ਇਹਨਾਂ ਪੋਸਟਾਂ ਦੇ ਲਈ ਸਿਲੈਕਸ਼ਨ ਲੈਣ ਦਾ। ਇਹਦੇ ਲਈ ਬਹੁਤ ਵਧੀਆ ਤਨਖਾਹ ਇਹਨਾਂ ਵੱਲੋਂ ਰੱਖੀ ਗਈ ਹੈ। ਪੋਸਟਾਂ ਦੀ ਪੂਰੀ ਜਾਣਕਾਰੀ ਅੱਜ ਦੇ ਇਸ ਵੀਡੀਓ 'ਚ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਵੇਖਿਓ। ਵੇਖਦੇ ਵੇਖਦੇ ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ ਦੋਸਤਾਂ ਮਿੱਤਰਾਂ ਨਾਲ। ਜਿਹੜੇ ਵੀਰਾਂ ਨੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਘਰ ਬੈਠੇ ਤੁਹਾਡੇ ਫੋਨ ਤੇ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ। ਤਾਂ ਬਿਨਾਂ ਕਿਸੇ ਦੇਰੀ ਸਿੱਧੇ ਆਪਾਂ ਨੋਟੀਫਿਕੇਸ਼ਨ ਤੇ ਚੱਲਦੇ। ਅੱਜ ਦਾ ਜੋ ਨੋਟੀਫਿਕੇਸ਼ਨ ਜਾਰੀ ਹੋਇਆ ਜੀ, ਨਗਰ ਨਿਗਮ ਦੀ ਭਰਤੀ ਹੈ ਜੀ ਜਲੰਧਰ ਦੀ। ਗਿਆਰਾਂ ਸੌ ਛਿਆਨਵੇਂ ਦਰਜਾ ਚਾਰ ਦੀਆਂ ਜੋ ਪੋਸਟਾਂ ਇਹਨਾਂ ਵੱਲੋਂ ਜਾਰੀ ਹੋਈਆਂ, ਰੈਗੂਲਰ ਪੋਸਟਾਂ ਜੀ, ਜਿਨ੍ਹਾਂ ਦੇ ਲਈ ਬਹੁਤ ਵਧੀਆ ਤਨਖਾਹ ਰਹੂਗੀ। ਐਜ਼ ਪਰ ਸੈਵਨਥ ਸੀ ਪੀ ਸੀ ਅਠਾਰਾਂ ਹਜ਼ਾਰ ਰੁਪਏ ਪਰ ਮੰਥ ਜੋ ਸੈਲਰੀ ਇਹਨਾਂ ਪੋਸਟਾਂ ਦੇ ਲਈ ਰਹੂਗੀ। ਤਾਂ ਅੱਗੇ ਪੋਸਟਾਂ ਦੀ ਗੱਲ ਕਰਦੇ ਹਾਂ ਆਪਾਂ। ਗਾਰਡਨ ਬੇਲਦਾਰ ਮਾਲੀ ਚਾਰ ਸੌ ਛੇ ਪੋਸਟਾਂ, ਸਫਾਈ ਸੇਵਕ ਦੀਆਂ ਚਾਰ ਸੌ ਚਾਲੀ ਪੋਸਟਾਂ, ਸੀਵਰਮੈਨ ਦੀਆਂ ਇੱਕ ਸੌ ਪੈਂਹਠ ਪੋਸਟਾਂ, ਰੋਡ ਬੇਲਦਾਰ ਇੱਕ ਸੌ ਸੱਠ ਪੋਸਟਾਂ ਨੇ, ਫਿੱਟਰ ਕੁਲੀ ਪੱਚੀ ਪੋਸਟਾਂ ਨੇ। ਤਾਂ ਕੁੱਲ ਗਿਆਰਾਂ ਸੌ ਛਿਆਨਵੇਂ ਪੋਸਟਾਂ ਇਹਨਾਂ ਵੱਲੋਂ ਜਾਰੀ ਕੀਤੀਆਂ ਗਈਆਂ। ਇਹਨਾਂ ਪੋਸਟਾਂ ਨੂੰ ਤੁਸੀਂ ਅਪਲਾਈ ਕਿਵੇਂ ਕਰਨਾ, ਆਪਾਂ ਉਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜੀ। ਇਹਨਾਂ ਦੀ ਵੈਬਸਾਈਟ ਹੈ M C Jalandhar dot in. ਇਸ ਵੈਬਸਾਈਟ ਨੂੰ ਤੁਸੀਂ ਲੌਗਇਨ ਕਰਨਾ। ਇਹਦਾ ਲਿੰਕ ਅਸੀਂ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਵੀ ਦਿੱਤਾ ਹੋਇਆ, ਉੱਥੋਂ ਤੁਸੀਂ ਲੈ ਸਕਦੇ ਹੋ। ਇਸੇ ਵੈਬਸਾਈਟ ਤੇ ਤੁਹਾਨੂੰ ਇਹਨਾਂ ਦਾ ਜੋ ਫਾਰਮ ਹੈ, ਮੈਨੂਅਲੀ ਭਰਨੇ ਆ ਤੁਸੀਂ, ਉਹ ਮਿਲੂਗਾ ਤੇ ਫੀਸ ਭਰਨ ਦਾ ਫਾਰਮ ਵੀ ਇੱਥੋਂ ਹੀ ਮਿਲੂਗਾ ਤੁਹਾਨੂੰ। ਯੋਗ ਉਮੀਦਵਾਰ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਕੇ ਸਿਲੈਕਸ਼ਨ ਪੱਕੀ ਕਰ ਸਕਦੇ ਹੋ। ਅੱਗੇ ਕੁਝ ਇਹਨਾਂ ਵੱਲੋਂ ਗਾਈਡਲਾਈਨਸ ਆ ਲਿਖੀਆਂ ਗਈਆਂ ਪੋਸਟਾਂ ਦੇ ਸੰਬੰਧ ਵਿੱਚ। ਭਰਤੀ ਲਈ ਅਰਜ਼ੀ ਫਾਰਮਾਂ ਨੂੰ ਵੈਬਸਾਈਟ ਤੋਂ ਡਾਊਨਲੋਡ ਸ਼ੁਰੂ ਕਰਨ ਦੀ ਮਿਤੀ ਹੈ ਜੋ ਦਸ ਜਨਵਰੀ ਦੋ ਹਜ਼ਾਰ ਛੱਬੀ ਹੈ। ਭਰਤੀ ਹੋਣ ਲਈ ਭਰੇ ਹੋਏ ਅਰਜ਼ੀ ਫਾਰਮਾਂ ਨੂੰ ਨਗਰ ਨਿਗਮ ਵੱਲੋਂ ਡੈਜ਼ਿਗਨੇਟ ਕੀਤੇ ਸੈਂਟਰਾਂ 'ਤੇ ਜਮ੍ਹਾਂ ਕਰਵਾਉਣ ਦੀ ਸ਼ੁਰੂਆਤੀ ਮਿਤੀ ਪੰਦਰਾਂ ਗਿਆਰਾਂ ਦੋ ਹਜ਼ਾਰ ਛੱਬੀ ਹੈ ਜੀ। ਭਰਤੀ ਲਈ ਅਰਜ਼ੀ ਫਾਰਮਾਂ ਨੂੰ ਨਗਰ ਨਿਗਮ ਵੱਲੋਂ ਡੈਜ਼ਿਗਨੇਟ ਕੀਤੇ ਸੈਂਟਰਾਂ 'ਤੇ ਜਮ੍ਹਾਂ ਕਰਵਾਉਣ ਦੀ ਆਖਰੀ ਮਿਤੀ ਹੈ ਜੋ ਸਤਾਈ ਫਰਵਰੀ ਦੋ ਹਜ਼ਾਰ ਛੱਬੀ ਸ਼ਾਮ ਪੰਜ ਵਜੇ ਤੱਕ ਹੈ। ਸਤਾਈ ਫਰਵਰੀ ਤੱਕ ਤੁਸੀਂ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕੋਗੇ। ਭਰਤੀ ਸਰਕਾਰ ਦੀਆਂ ਰਾਖਵਾਂਕਰਨ ਸੰਬੰਧੀ ਹਦਾਇਤਾਂ ਰੋਸਟਰ ਅਨੁਸਾਰ ਹੋਵੇਗੀ। ਭਰਤੀ ਸੰਬੰਧੀ ਰੋਸਟਰ ਸੰਬੰਧੀ ਸਿਲੈਕਸ਼ਨ ਕਮੇਟੀ ਦਾ ਫੈਸਲਾ ਸਹੀ ਤੇ ਅੰਤਮ ਸਮਝਿਆ ਜਾਊਗਾ। ਭਰਤੀ ਸੰਬੰਧੀ ਕੋਈ ਵੀ ਕੋਈ ਸੋਧ ਹੁੰਦੀ ਹੈ ਇਹਨਾਂ ਵੱਲੋਂ ਨੋਟੀਫਿਕੇਸ਼ਨ ਦੇ ਵਿੱਚ ਪੋਸਟਾਂ ਦੇ ਸੰਬੰਧ ਵਿੱਚ, ਤਾਂ ਇਹਨਾਂ ਦੀ ਵੈਬਸਾਈਟ ਜੋ ਤੁਹਾਡੇ ਨਾਲ ਆਪਾਂ ਸਾਂਝੀ ਕੀਤੀ ਹੈ ਪਹਿਲਾਂ, ਉਹਦੇ ਤੇ ਹੀ ਇਹਨਾਂ ਵੱਲੋਂ ਜੋ ਪ੍ਰਕਾਸ਼ਿਤ ਕੀਤਾ ਜਾਊਗਾ ਇਸ਼ਤਿਹਾਰ, ਜੋ ਵੀ ਇਹਨਾਂ ਦਾ ਅਪਡੇਟ ਹੋਊਗਾ। ਤਾਂ ਇਹ ਜਲੰਧਰ ਨਗਰ ਨਿਗਮ ਵੱਲੋਂ ਬੰਪਰ ਭਰਤੀ ਹੈ ਜਾਰੀ ਹੋਈ ਹੈ। ਯੋਗ ਉਮੀਦਵਾਰ ਇਹਨਾਂ ਦੀ ਵੈਬਸਾਈਟ ਨੂੰ ਵਿਜ਼ਿਟ ਕਰ ਸਕਦੇ ਹੋ, ਸਾਡੀ ਵੀਡੀਓ ਦੀ ਡਿਸਕ੍ਰਿਪਸ਼ਨ 'ਚੋਂ ਵੀ ਲਿੰਕ ਲੈ ਸਕਦੇ ਹੋ। ਉੱਥੋਂ ਜਾ ਕੇ ਮੈਨੂਅਲ ਫਾਰਮ ਡਾਊਨਲੋਡ ਕਰਕੇ ਤੁਸੀਂ ਇਹਨਾਂ ਪੋਸਟਾਂ ਦੇ ਲਈ ਦਫ਼ਤਰ ਵਿਖੇ ਅਪਲਾਈ ਕਰ ਸਕਦੇ ਹੋ। ਤਾਂ ਇਹ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।